ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਕੌਣ ਸੀ Maharaja Ranjit Singh Ji ਦਾ BodyGuard. ਤੇ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਇਹਨਾਂ ਦੇ BodyGuard ਸੀ ਜਿਹੜੇ ਕਿ ਬਹੁਤ ਜ਼ਿਆਦਾ Strong ਸੀ, ਨਾਲੇ ਹਾਈਟ ਵੀ ਉਹਨਾਂ ਦੀ ਵਧੀਆ ਸੀਗੀ, ਲੰਬੀ ਉੱਚੀ। ਤੇ ਪਹਿਲਾਂ ਤਾਂ ਚਲੋ ਜਿਹੜੇ ਵੀ ਹੁੰਦੇ ਸੀ ਸਾਰੇ ਲੰਬੇ ਉੱਚੇ ਨਾਲੇ ਹੱਟੇ ਕੱਟੇ ਹੁੰਦੇ ਸੀ ਸਾਰੇ। ਤੇ ਇਹਨਾਂ 'ਚ ਮਤਲਬ ਇੰਨੀ ਪਾਵਰ ਸੀ ਕਿ ਇਹਨਾਂ ਨੇ ਸ਼ੇਰ ਦਾ ਜਬਾੜਾ ਤੱਕ ਫੜ ਲਿਆ ਸੀ। ਇਹ ਸਾਰਿਆਂ ਨੂੰ Itehas ਪਤਾ ਹੀ ਹੋਣਾ। ਤੇ ਇਹਦੇ 'ਚ ਇਹਨਾਂ ਨੇ ਦੱਸਣਾ ਹੈ ਪੂਰਾ ਉਹਨਾਂ ਦੇ ਬਾਰੇ। ਤੇ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ ਇਹ ਵਾਲੀ Video ਕਰਦੇ ਹਾਂ ਸਟਾਰਟ।
ਸ਼ੇਰੇ Punjab ਨੇ ਉਸ ਮੁੰਡੇ ਨੂੰ ਆਪਣੇ ਸਪੈਸ਼ਲ ਬਾਡੀਗਾਰਡਾਂ 'ਚ ਭਰਤੀ ਕਰ ਲਿਆ। ਉਹ ਮੁੰਡਾ ਕੌਣ ਆ ਜਿਹੜਾ ਸ਼ੇਰੇ Punjab ਦੀ ਫੌਜ 'ਚ ਭਰਤੀ ਹੋਇਆ? ਦੋ ਵੱਡੀਆਂ ਉਦਾਹਰਨਾਂ ਦੇਣ ਲੱਗਾ ਤੇ ਦੋਵੇਂ ਗੱਲਾਂ ਤੁਹਾਡੇ ਲਈ ਨਵੀਆਂ ਹੋਣਗੀਆਂ। 2014 ਦੇ ਵਿੱਚ ਆਸਟ੍ਰੇਲੀਆ ਤੋਂ ਇੱਕ ਰਸਾਲਾ ਨਿਕਲਦਾ ਵਾ ਬਲੇਨੀਅਰ। ਆਸਟ੍ਰੇਲੀਆ ਵਾਲਿਆਂ ਨੇ ਦੁਨੀਆ ਦੇ 10 ਮਹਾਨ ਜਰਨੈਲਾਂ ਦੀ ਲਿਸਟ ਬਣਾਈ ਤੇ ਦੁਨੀਆ ਦੇ 10 ਮਹਾਨ ਜਰਨੈਲਾਂ ਦੇ ਵਿੱਚ ਜਿਹੜਾ ਉਹਨਾਂ ਨੇ ਪਹਿਲੇ ਨੰਬਰ ਤੇ ਜਰਨੈਲ ਰੱਖਿਆ, ਉਹ ਐਸ ਮੁੰਡੇ ਨੂੰ ਰੱਖਿਆ ਸੀ ਜਿਹੜਾ ਮੁੰਡਾ ਸ਼ੇਰੇ Punjab ਦੀ ਜੱਫੀ ਵਿੱਚ ਸੀ। ਇੱਕ ਉਦਾਹਰਨ। ਦੂਜੀ, ਇੰਗਲੈਂਡ ਤੋਂ ਇੱਕ ਅਖਬਾਰ ਨਿਕਲਦਾ ਸੀ ਟਿਟ ਬਿਟਸ। ਉਸ ਅਖਬਾਰ ਨੇ ਕਿਸੇ ਟਾਈਮ ਦੁਨੀਆ ਦੇ 100 ਮਹਾਨ ਜਰਨੈਲਾਂ ਦੀ ਲਿਸਟ ਬਣਾਈ ਸੀ। ਆਸਟ੍ਰੇਲੀਆ ਨੇ 10 ਦੀ ਬਣਾਈ ਆ, ਇੰਗਲੈਂਡ ਨੇ 100 ਮਹਾਨ ਜਰਨੈਲਾਂ ਦੀ ਲਿਸਟ ਬਣਾਈ ਆ। ਉਸ ਅਖਬਾਰ ਦੇ ਪਹਿਲੇ ਪੰਨੇ ਉੱਤੇ ਦੁਨੀਆ ਦੇ 100 ਮਹਾਨ ਜਰਨੈਲਾਂ ਦੀ ਜਦੋਂ ਲਿਸਟ ਛਪੀ, ਉਹਦੇ ਵਿੱਚ ਪਹਿਲੇ ਨੰਬਰ ਤੇ ਆਹ ਮੁੰਡਾ ਸੀ ਜਿਹੜਾ ਮੁੰਡਾ ਸ਼ੇਰੇ Punjab ਦੀਆਂ ਬਾਹਾਂ ਵਿੱਚ ਸੀ। ਇਹਦਾ ਨਾਂ ਕੀ ਹੈ? ਇਹਦਾ ਨਾਮ ਆ Sardar ਹਰੀ ਸਿੰਘ। ਪਰ ਹਰੀ ਸਿੰਘ ਦੀ ਜ਼ਿੰਦਗੀ 'ਚ ਤਬਦੀਲੀ ਅਜੇ ਆਉਣੀ ਸੀ। ਥੋੜੇ ਦਿਨ ਲੰਘੇ, ਸ਼ੇਰੇ Punjab ਸ਼ਿਕਾਰ ਕਰਨ ਵਾਸਤੇ ਗਿਆ ਤੇ ਉਹਦਾ BodyGuard ਹਰੀ ਸਿੰਘ ਅੱਗੇ ਅੱਗੇ ਜਾਵੇ। ਇਹਨੇ ਜਦੋਂ ਜੰਗਲ ਵਿੱਚੋਂ ਇੱਕ ਸ਼ੇਰ ਨਿਕਲ ਕੇ ਹਮਲਾ ਕਰਨ ਲੱਗਾ, ਦੂਰ ਖਲੋਤੇ ਸ਼ੇਰੇ Punjab ਨੇ ਆਵਾਜ਼ ਮਾਰ ਕੇ ਆਖਿਆ, ਹਰੀ ਸਿਆਂ ਬਚ। ਜਿੰਨੇ ਚਿਰ ਨੂੰ ਸ਼ੇਰੇ Punjab ਘੋੜਾ ਭਜਾ ਕੇ ਨੇੜੇ ਗਿਆ, ਹਰੀ ਸਿੰਘ ਉਸ ਸ਼ੇਰ ਨੂੰ ਜਬਾੜਿਆਂ ਤੋਂ ਪਾੜ ਕੇ ਅਧਮੋਇਆ ਕਰਕੇ ਤੇ ਉਹਦੇ ਸਿਰ ਤੇ ਪੈਰ ਰੱਖ ਕੇ ਖਲੋਤਾ ਸੀ। ਸ਼ੇਰੇ Punjab ਇੰਨਾ ਖੁਸ਼ ਹੋਇਆ, ਇੰਨਾ ਖੁਸ਼ ਹੋਇਆ, ਮੁੰਡੇ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ, ਵਾਹ ਹਰੀ ਸਿਆਂ, ਆਹ ਤੇ ਰਾਜੇ ਨਲ ਵਾਲੀ ਕਰਕੇ ਵਿਖਾਈ ਊ। ਰਾਜਾ ਨਲ ਉਹ ਬੰਦਾ ਹੋਇਆ ਜਿਹੜਾ ਹੱਥਾਂ ਨਾਲ ਸ਼ੇਰ ਪਾੜ ਦਿੰਦਾ ਸੀ। ਹਰੀ ਸਿਆਂ, ਤੂੰ ਤੇ ਰਾਜੇ ਨਲ ਵਾਲੀ ਕੀਤੀ ਆ। ਉਹ ਨਲ ਸ਼ਬਦ ਇੰਨਾ ਪੱਕਾ ਹੋ ਗਿਆ ਕਿ ਹਰੀ ਸਿੰਘ ਰਾਜੇ ਨਲ ਤੋਂ ਨਲਵਾ ਬਣਿਆ ਤੇ ਵਿਗੜਦਾ ਵਿਗੜਦਾ ਅੱਜ ਦੀ ਡੇਟ ਅੰਦਰ ਉਹ Sardar Hari Singh Nalwa ਬਣ ਜਾਂਦਾ ਹੈ। ਮੈਂ ਉਸ Sardar ਹਰੀ ਸਿੰਘ ਨਲੂਏ ਦਾ ਜ਼ਿਕਰ ਕਰਨ ਲੱਗਾ। ਉਹ Sardar Hari Singh Nalwa ਜਿਹਦੇ ਤੋੜ ਦਾ ਜਰਨੈਲ ਕੋਈ ਨਹੀਂ, ਜਿਹਦੇ ਤੋੜ ਦਾ ਦਾਨੀ ਕੋਈ ਨਹੀਂ, ਜਿਹਦੇ ਤੋੜ ਦਾ ਬਹਾਦਰ ਕੋਈ ਨਹੀਂ, ਤੁਸੀਂ ਉਹਨਾਂ ਦੇ ਧੀਆਂ ਪੁੱਤ ਬੈਠੇ ਹੋ। ਸ਼ੇਰੇ Punjab ਦੀ ਮੁਲਾਕਾਤ ਹੋਈ ਇੱਕ ਅੰਗਰੇਜ਼ ਅਫਸਰ ਲਾਰਡ ਵਿਲੀਅਮ ਬੈਂਟਿਕ ਦੇ ਨਾਲ। ਐਦਾਂ ਅੰਗਰੇਜ਼ ਗੋਰਾ ਬੈਠਾ ਸੀ ਤੇ ਗੋਰਾ ਬੈਠਾ ਬੈਠਾ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ, ਮੈਂ ਸੁਣਿਆ ਵੀ ਤੇਰੇ
ਕਿੰਨਾ ਵਧੀਆ ਲੱਗ ਰਿਹਾ ਨਾ ਸੁਣਨ।
ਲਿਸ਼ਕਣ ਤੇਗਾਂ ਬਰਛੀਆਂ ਮਾਰਨ ਚਮਕਾਰੇ, ਲਿਸ਼ਕਣ ਤੇਗਾਂ ਬਰਛੀਆਂ ਮਾਰਨ ਚਮਕਾਰੇ।
ਹੋ ਲਿਸ਼ਕਣ ਤੇਗਾਂ ਬਰਛੀਆਂ, ਹੋ ਲਿਸ਼ਕਣ ਤੇਗਾਂ ਬਰਛੀਆਂ, ਹੋ ਲਿਸ਼ਕਣ ਤੇਗਾਂ ਬਰਛੀਆਂ ਮਾਰਨ ਚਮਕਾਰੇ, ਹੋ ਲਿਸ਼ਕਣ ਤੇਗਾਂ ਬਰਛੀਆਂ ਮਾਰਨ ਚਮਕਾਰੇ।
ਹੋ ਵੱਧਦੇ ਆਉਣ ਤੂਫਾਨ ਜਿਉਂ ਰਣ ਮੰਡਣ ਹਾਰੇ, ਵੱਧਦੇ ਆਉਣ ਤੂਫਾਨ ਜਿਉਂ, ਵੱਧਦੇ ਆਉਣ ਤੂਫਾਨ ਜਿਉਂ ਰਣ ਮੰਡਣ ਹਾਰੇ, ਵੱਧਦੇ ਆਉਣ ਤੂਫਾਨ ਜਿਉਂ ਰਣ ਮੰਡਣ ਹਾਰੇ।
ਵਾਧੇ ਆਉਣ ਤੂਫਾਨ ਜਿਉਂ ਰਣ ਮੰਡਣ ਹਾਰੇ, ਹੋ ਵਾਧੇ ਆਉਣ ਤੂਫਾਨ ਜਿਉਂ ਰਣ ਮੰਡਣ ਹਾਰੇ।
ਜੋ ਛਲ ਉੱਠੇ ਸਾਗਰੋਂ, ਜੋ ਛਲ ਉੱਠੇ ਸਾਗਰੋਂ, ਜੋ ਛਲ ਉੱਠੇ ਸਾਗਰੋਂ ਆਖੇ ਕਿਨਾਰੇ, ਜੋ ਛਲ ਉੱਠੇ ਸਾਗਰੋਂ ਆਖੇ ਕਿਨਾਰੇ।
ਹੋ ਜੋ ਛਲੀ ਉੱਠੇ ਸਾਗਰੋਂ ਆਖੇ ਕਿਨਾਰੇ, ਜੋ ਛਲੀ ਉੱਠੇ ਸਾਗਰੋਂ।
Hari Singh Nalwa ਉਹ ਸ਼ਖਸੀਅਤ ਸਨ ਜਿਨ੍ਹਾਂ ਤੋਂ ਸਾਰੇ ਹੀ ਡਰਦੇ ਸਨ, ਹਨਾ?
ਹਾਂ, ਸਾਰੇ ਹੀ ਮਤਲਬ ਬਹੁਤ ਜ਼ਿਆਦਾ ਡਰਦੇ ਸੀ ਕਿ ਉਹਨਾਂ ਦੇ ਬੋਡੀ ਸਟਰਕਚਰ ਦੇਖ ਕੇ ਸਾਰੇ ਹੈ ਨਾ ਕੰਬ ਜਾਂਦੇ ਸੀ ਕਿ ਹਾਂ, ਇੰਨਾ ਹੱਟਾ ਕੱਟਾ, ਉੱਪਰੋਂ ਇੰਨੇ Strong ਸੀ।
ਹਮ
ਉਹਨਾਂ ਨੇ ਦੱਸਿਆ, ਕਹਿੰਦੇ ਉਹਨਾਂ ਦੇ ਜਬਾੜੇ ਮਤਲਬ ਪੂਰਾ ਪੱਟਦਾ ਸੀ ਟਾਈਗਰ ਦਾ, ਹੈ ਨਾ।
ਹਮ ਹਮ ਹਮ।
ਤਾਂ ਕਹਿ ਰਹੇ ਕਿੰਨੀ ਸ਼ਕਤੀ ਹੋਣੀ ਉਹਨਾਂ ਦਾ। ਫਿਰ ਨਾਮ ਦੱਸਿਆ ਕਿਵੇਂ ਪਿਆ ਉਹਨਾਂ ਦਾ, ਹੈ ਨਾ, ਕਿ ਪਹਿਲਾਂ ਜਿਹੜੇ ਸੀਗੇ ਉਹ ਕਹਿੰਦੇ ਕਿ ਬਹੁਤ ਤਾਕਤਵਰ ਸੀ ਤੂੰ ਉਹਨਾਂ ਨਲ ਸੀ।
ਉਹਨਾਂ ਦਾ ਨਾਮ ਨਲ ਸੀ, ਹਨਾ?
ਫਿਰ ਨਲ ਤੋਂ ਨਲਵਾ, ਫਿਰ ਨਲੂਆ।
ਹਮ ਹਮ
ਤੇ ਉਹਨਾਂ ਦਾ ਕਹਿੰਦੇ ਕਿ ਬਹੁਤ ਸ਼ਕਤੀਸ਼ਾਲੀ ਸੀ, ਉਹਨਾਂ ਨੂੰ ਵੀ ਮਤਲਬ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਸੀ ਉਹ, ਹੈ ਨਾ। ਤੇ ਤਾਂ ਹੀ ਕਰਕੇ ਉਹ BodyGuard ਸੀ।
ਹਮ
ਤੇ ਜਿਹੜਾ ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ 'ਚ ਉਹਨਾਂ ਨੇ 10 ਜਰਨੈਲ Top 'ਤੇ ਸੀ ਜਿਹੜੇ, ਹੈ ਨਾ, 10 ਜਰਨੈਲ ਇਹੋ ਜਿਹੇ ਕੱਢੇ ਉਹ ਨਿਊਜ਼ਪੇਪਰ 'ਤੇ ਫਰੰਟ ਸਾਈਡ, ਕਹਿੰਦੇ ਸਭ ਤੋਂ ਪਹਿਲਾਂ ਨਾਮ Hari Singh Nalwa Ji ਦਾ ਸੀਗਾ, ਹੈ ਨਾ।
ਹਮ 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 ਹਮ।
ਤੇ ਕਿੰਨਾ ਵਧੀਆ ਲੱਗਿਆ ਹੋਣਾ ਉਸ ਟਾਈਮ, ਹੈ ਨਾ।
ਸਹੀ ਗੱਲ ਹੈ।
ਤਾਂ ਮਤਲਬ ਬਹੁਤ ਵਧੀਆ ਲੱਗਿਆ ਇਹਨਾਂ ਦਾ ਸੁਣ ਕੇ ਤੇ ਸਾਨੂੰ ਤਾਂ ਬਹੁਤ ਮਜ਼ਾ ਆਇਆ, ਜਿਹੜਾ ਇਹਨਾਂ ਨੇ ਬਾਅਦ ਚੋਂ ਕੀਰਤਨ ਵੀ ਕਰਿਆ ਹਨਾ, ਤੇ ਆਨੰਦ ਮਿਲਦਾ ਸੁਣ ਕੇ।
ਸਹੀ ਗੱਲ ਹੈ।
ਤੇ ਇਸ 'ਚ Itehas ਬਾਰੇ ਵੀ ਦੱਸਿਆ ਇਸ ਕੀਰਤਨ 'ਚ ਕਿ ਤਾਂ ਕਿ ਸਾਨੂੰ ਪਤਾ ਲੱਗ ਸਕੇ।
ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹਨਾਂ ਨੂੰ ਜਾਣਕਾਰੀ ਹੋਏਗੀ ਵੀ ਹਾਂ ਵੀ ਹਰੀ ਸਿੰਘ ਨਲੂਆ ਕੌਣ ਸੀ, ਕੌਣ ਸੀ, ਹਨਾ।
ਪਤਾ ਹੈ। ਤੇ ਹੋਰ ਵੀ ਇਹਨਾਂ ਦੇ ਬਹੁਤ ਸਾਰੇ Itehas ਹੈ ਜੀ, ਮਤਲਬ ਬਹੁਤ ਸਾਰੇ ਕਿੱਸੇ ਹੈ ਜੀ ਜਿਹੜੇ ਕਿਸੇ ਨੂੰ ਨਹੀਂ ਪਤਾ। ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਸਾਰੇ ਦਿਖਾ ਸਕੀਏ, ਤੁਹਾਨੂੰ ਪਤਾ ਦੱਸ ਸਕੀਏ ਕਿ ਸਾਨੂੰ ਪਤਾ ਲੱਗੇ।
ਹੂੰ ਹੂੰ
ਤਾਂ ਇਹ ਵਾਲੀ Video ਤੇ ਕਮੈਂਟ ਜ਼ਰੂਰ ਕਰਿਓ ਤੁਹਾਡੀ ਆਪਣੀ ਰਾਏ। ਬਾਕੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।